ਐਸ ਟੈਂਪ ਦਾ ਜੀ ਸਭ ਤੋਂ ਪਹਿਲੀ ਜਿਹੜੀ ਅਰਦਾਸ ਹੈ ਉਹ ਹੀ ਹੈ ਕਿ ਹੜਪੀੜਤਾਂ ਵਸਤੀ ਹੈ ਜਿਹੜੇ ਸਾਡੇ ਹੜ ਨਾਲ ਫਲੱਡ ਅਫੈਕਟਡ ਲੋਕ ਨੇ ਉਹਨਾਂ ਨੂੰ ਚਿਤਪਛਤੀ ਰਾਹਤ ਮਿਲੇ ਚਿਤਪਛਤੀਓ ਪਾਣੀ نیچے ਉtre ਤੇ ਲੋਕੀ ਆਪਣਾ ਜਿਹੜਾ ਜੰਮ ਜੀਵਨ ਹੈ ਉਹ ਜਲਦੀ ਸ਼ੁਰੂ ਕਰ ਸਕਣ ਤੇ ਉਹਨਾਂ ਨੂੰ ਉਹਨਾਂ ਸੁੱਖ ਦਾ ਸਾਥ ਐਕਚੁਅਲੀ ਜਗਤ ਦਿਲੰਦਾਰਾ ਖਲਾ ਆਪਣੀ ਕਿਰਪਾ ਦਾ ਜਿਤ ਦਵਾਰੇ ਉਪਰੇ ਤੇ ਤੇ ਲਿਹਾ ਬਾ ਸੱਚੀ ਬਾਤ ਸਾਰੀ ਕਿਰਪਾ ਜਿਹੜੀ ਉਹ ਹੀ ਹੈ ਕਿ ਤੁਹਾਨੂੰ ਗੁਰੂ ਸਾਹਿਬ ਦੀ ਵੈਸੇ ਕਿਰਪਾ ਬਣੀ ਹੋਈ ਹੈ ਲੋਕਾਂ ਦੇ ਉੱਤੇ ਅਸੀਂ ਗੱਲ ਨਹੀਂ ਅਸੀਂ ਪਿੰਡਾਂ ਮਿਲਣਾ ਜਾ ਕੇ ਆਏ ਆ ਪਿੰਡਾਂ ਲੋਕਾਂ ਨੂੰ ਮਿਲ ਕੇ ਆਏ ਆ ਤੇ ਅਰਦਾਸ ਹੀ ਗੁਰੂ ਸਾਹਿਬ ਨੂੰ ਅਰਦਾਸ ਕਰੋ ਸੱਚੇ ਪਾਤਸ਼ਾਹ ਨੂੰ ਇਸ ਪ੍ਰੋਸੈਸ ਤੇ ਉੱਚ ਨਿਕਲੋ ਤੇ ਤੁਹਾਡਾ ਮਨ ਵੀ ਜਿਹੜਾ ਸਟਰੋਂਗ ਮਨ ਜੀਤੇ ਜਗਜੀਤ ਫਿਰ ਮਨ ਵੀ ਸਟਰੋਂਗ ਹੋ ਜਾਂਦਾ ਤੇ ਉਹ ਵਾਲੇ ਜਿਹੜੀ ਪੂਰੀ ਵਿਧੀ ਹੈ ਤੁਹਾਨੂੰ ਇਹੋ ਜਿਹੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਦੇ ਨਾਲ ਨਜਿੱਠਣ ਦਾ ਬਲ ਬਖਸ਼ ਦਿਓ ਤੇ ਗੁਰੂ ਸਾਹਿਬ ਸਾਡੇ ਕੋ ਰੈਫਰੈਂਸ ਨੇ ਸਭ ਤੋਂ ਵੱਡੇ ਸਭ ਤੋਂ ਜੀਵਰਜਨ ਦੇ ਮਹਾਰਾਜ ਤੋਂ ਸ਼ੁਰੂ ਹੋ ਜੋ ਕੁਰਬਾਨੀਆਂ ਤੋਂ ਫਿਰ ਗੁਰੂ ਬੇਬਾਦਰ ਸਾਹਿਬ ਲੋਗਨ ਸਿੰਘ ਮਹਾਰਾਜ ਜੀ ਜਾਂ ਹੋਰ ਜਿੰਨੇ ਵੀ ਸਾਡੇ ਸ਼ਹੀਦ ਨੇ ਹੁਣ ਸਾਰਿਆਂ ਦੀ ਜਿਹੜੀ ਸਿੱਖਿਆ ਆ ਰੈਫਰੈਂਸ ਮੈਂ ਰੈਫਰੈਂਸ ਕਰਨਾ ਕਿ ਸਾਨੂੰ ਦਿਮਾਗ 'ਚ ਰੱਖਣਾ ਦੇਦਾ ਵੀ ਦੇਖੋ ਉਹਨਾਂ ਨੇ ਕਿੰਨੇ ਕਿੰਨੇ ਦੁੱਖ ਸਹੇ ਆ ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਵਾਸਤੇ ਦੇ ਬਹੁਤ ਹੀ ਨੀਚੇ ਨੇ ਸੋ ਮਾਰੇ ਸਾਰੇ ਨੂੰ ਬਰਬਕਸ਼ਮ ਕੇਜ ਦੇ ਵਿੱਚੋਂ ਅਸੀਂ ਨਿਕਲ ਪਾਈਏ ਨਿਕਲ ਜਾਣਾ ਲੋਕਾਂ ਨੇ ਪੰਜਾਬੀ ਆਪਣੇ ਲੋਕ ਜਿਹੜੇ ਆ ਆਪਣੇ ਇਸ ਕੌਮ ਜਿਹੜੀ ਅੱਗੇ ਉਹ ਤਗੜੀ ਆ ਮਨੋਂ ਤਗੜੀ ਆ ਕਿਉਂਕਿ ਗੁਰਬਾਣੀ ਨੂੰ ਮੰਨਦੀ ਆ ਤਾਂ ਮਨ ਜਿਹੜਾ ਉਹਨਾਂ ਦਾ ਤਗੜਾ ਆ ਗੁਰਬਾਣੀ ਦੇ ਰੈਫਰੈਂਸ ਨਾਲ ਲੈ ਕੇ ਚੱਲਦੇ ਥੈਂਕ ਯੂ ਸਰ ਲਗਾਤਾਰ ਇਹ ਜਿਵੇਂ ਸਾਡਾ ਨਹੀਂ ਮਾਰ ਪਈ ਆ ਔਰ ਤੁਸੀਂ ਵੀ ਗਰਾਊਂਡ ਲੈਵਲ ਤੇ ਜਾ ਕੇ ਸੇਵਾ ਕੀਤੀ ਆ ਪਾਣੀ ਤਾਂ ਉਤਰ ਗਿਆ ਪਰ ਅਜੇ ਜੰਗ ਬਾਕੀ ਆ ਜੰਗ ਤਾਂ ਹੁਣ ਸ਼ੁਰੂ ਹੋਈ ਆ ਪਾਣੀ ਵਾਲੀ ਤੋਂ ਤੇ ਪਹਿਲਾਂ ਜੇ ਰੈਸਕਿਊ ਕਰਨ ਦੀ ਜਿਹੜੀ ਏਜੰਸੀ ਉਹ ਹੀ ਅਜੇ ਖਤਮ ਹੋਈ ਹੈ ਅਜੇ ਦੂਸਰੀ ਜੰਗ ਜਿਹੜੀ ਆ ਉਹ ਤੇ ਸ਼ੁਰੂ ਹੋਈ ਹੁਣ ਲੋਕਾਂ ਦੇ ਘਰ ਬਣਾਣੇ ਮੁਰਫਸੇ ਬਣਾ ਕਰਨਾ ਤੇ ਔਰ ਲੋਕਾਂ ਦਾ ਪ੍ਰਾਈਡ ਸ਼ਾਨ ਜਿਹੜੀ ਆ ਉਹ ਵੀ ਨਾਲ ਜ਼ਿੰਦਾ ਰੱਖਣੇ ਇਹ ਨਾ ਹੋਏ ਕਿ ਜਿਹਦੇ ਰਾਹਤ ਦੇ ਵਿੱਚ ਜਾਂ ਕਿਸੇ ਉਸ ਚੀਜ਼ ਦੇ ਵਿੱਚ ਕਦੀ ਕਿਸੇ ਨੂੰ ਇਦਾਂ ਲੱਗ ਜੇ ਕਿ ਮੈਂ ਉਹਨੂੰ ਛੋਟਾ ਦਿਖਾ ਦਈਏ ਜਾਂ ਕੋਈ ਮਦਦ ਕਰਨ ਗਏ ਕਈ ਵਰੀ ਦਿਖਾਵਾ ਕਰ ਦਈਏ ਜਾਂ ਕੋਈ ਇਦਾਂ ਦੀ ਸਾਡੇ ਕੋਲ ਗਲਤੀ ਹੋ ਜੇ ਕਿਸੇ ਤੋਂ ਵੀ ਤੇ ਉਹ ਉਹ ਅੱਛੀ ਗੱਲ ਨਹੀਂ ਹੈ ਤੇ ਇਸ ਕਰਕੇ ਹੁਣ ਜੰਗ ਸ਼ੁਰੂ ਹੈ ਲੋਕਾਂ ਦੇ ਵਿੱਚ ਕੱਲ ਤੋਂ ਹੀ ਅਸੀਂ ਜਾ ਕੇ ਆਏ ਆ ਅੱਜ ਵੀ ਸਾਰੇ ਲੋਕ ਸਾਰੀਆਂ ਟੀਮਾਂ ਗਈਆਂ ਹੋਈਆਂ ਸਫਾਈ ਕਰਨੀਆਂ ਲੋਕਾਂ ਦੇ ਘਰ ਜਿਹੜੇ ਉਹ ਦੁਬਾਰਾ ਤੋਂ ਫਿਰ ਖਾਸ ਕਰਕੇ ਲੋਕਾਂ ਨੂੰ ਸਟ੍ਰੋਮੇ ਦੁਬਾਰਾ ਕੱਢਣਾ ਤੇ ਉਹਦੇ ਵਾਸਤੇ ਕੋਸ਼ਿਸ਼ ਹੋ ਰਹੀ ਹੈ ਸਾਰੀ ਸਤਕਰ ਕੀ ਵੱਲੋਂ ਇੱਕੋ ਕਿਤੇ ਦਿਨ ਸਤਕਰ ਕਹਿੰਦੀ ਹੈ ਔਰ ਦੇ ਮੂਸਤਲਾਇਨੋਂ ਇੱਕ ਮੱਤੇ ਸਾਰੇ ਇਕੱਠੇ ਹੋ ਕੇ ਲੰਬੇ ਸਮੇਤਕ ਰਾਦ ਕਾਰਜ ਚਲਾਏ ਜਾਣ ਸੋ ਉਹਨਾਂ ਦੇ ਵੱਡੇ ਪ੍ਰਕਾਸ਼ਕ ਵੀ ਗਿਆਨੀ ਤਾਜ ਉਹ ਇਹ ਜਿੰਦੇ ਹੈ ਰੇਕ 70 ਤੱਕ ਕਰਕੇ ਦੇ ਕੇ ਸੇਵਾ ਉਹ ਬਹੁਤ ਅੱਛੀ ਗੱਲ ਹੈ ਤੇ ਮੈਂ ਤੇ ਪਹਿਲੇ ਦਿਨ ਤੋਂ ਇਹ ਗੱਲ ਬੋਲ ਰਿਹਾ ਮੈਂ ਸਾਰਿਆਂ ਨੂੰ ਬੇਨਤੀ ਕਰ ਰਿਹਾ ਸਾਰੀਆਂ ਸੰਸਥਾਵਾਂ ਨੂੰ ਸਾਰੀਆਂ ਪਾਰਟੀਆਂ ਨੂੰ ਸਾਰੇ ਲੋਕਾਂ ਨੂੰ ਕਿ ਇੱਕ ਪਲੇਟਫਾਰਮ ਦੇ ਥੱਲੇ ਆਉਣਾ ਤਾਂ ਜ਼ਰੂਰੀ ਹੈ ਕਿਉਂਕਿ ਇਹ ਨਾ ਹੋਏ ਕਿ ਅਸੀਂ ਜਿੱਦੀ ਗ੍ਰੀਨ ਦੇਖੀ ਹੈ ਸਿਰਫ ਉਹਨਾਂ ਉਹਨੂੰ ਹੀ ਅਸੀਂ ਮਤਲਬ ਮਜ਼ ਮਜ਼ ਪਛਾਣਦੇ ਰਹੀਏ ਕਿਉਂਕਿ ਇੱਕ ਪਿੰਡ ਚ ਦੋ ਰੀਲਾਂ ਜਾਂ ਤਿੰਨ ਰੀਲਾਂ ਹੀ ਬਣਦੀਆਂ ਤਿੰਨ ਸਟੋਰੀਆਂ ਬਣਦੀਆਂ ਤੁਹਾਡੇ ਮੀਡੀਆ ਤੁਹਾਨੂੰ ਪਤਾ ਹੀ ਹੈ ਉਹਨਾਂ ਨੇ ਉਹ ਸਟੋਰੀ ਜਿਹੜੀ ਉਹਨਾਂ ਨੇ ਪਿਕ ਕਰ ਲਈ ਉਹ ਕਰ ਲਈ ਪਰ 20 ਘਰ ਹੋਰ ਵੀ ਹੁੰਦੇ ਆ ਬਾਈਆਂ ਦੇ ਵਿੱਚੋਂ ਜਿਹੜੇ ਹੋਰ ਵੀ ਪੀੜਤ ਨੇ ਸੋ ਆਈ ਥਿੰਕ ਕਿ ਉਹ ਸਿਰਫ ਉਹਨਾਂ ਲੋਕਾਂ ਤੱਕ ਹੀ ਨਾ ਪਹੁੰਚ ਕੇ ਜੇ ਸਾਰੇ ਲੋਕਾਂ ਨਾਲ ਬਰਾਬਰ ਬਰਾਬਰ ਤੱਕ ਕੀਤੀ ਜਾਏ ਗੁਰੂ ਸਾਹਿਬ ਦਾ ਜਿਵੇਂ ਹੈ ਨਾ ਕਿ ਵਿਸਰਜਈ ਸਬਤਤ ਬਰਾਈ ਜਦ ਤੱਕ ਸਾਥ ਸੰਗਤ ਮੋਹੇ ਪਾਈ ਇਸ ਮੁਸ਼ਕਲ ਕਾਲ ਦੇ ਵਿੱਚ ਪੰਜਾਬੀਆਂ ਨੇ ਵੱਧ ਚੜ ਕੇ ਇਹਨਾਂ ਕਿਸੇ ਸੇਵਾ ਦਾ ਨੋਜ ਕਰਕੇ ਨੌਜਵਾਨਾਂ ਪਰ ਕਈ ਨੌਜਵਾਨ ਨੇ ਜਿਹੜੇ ਕੰਮ ਨਹੀਂ ਜੀ ਜੀ ਦੇਖੋ ਨੌਜਵਾਨ ਮੈਂ ਉਹੀ ਕਹਿਣਾ ਜਿਹੜੇ ਕੱਲੇ ਸੈਲੀਬ੍ਰਿਟੀ ਨਹੀਂ ਹੈ ਜਿਹੜਾ ਕੱਲੇ ਐਸਾ ਨਹੀਂ ਹੈ ਕਿ ਕੋਈ ਸਿੰਗਰ ਨੇ ਜਾਂਦੇ ਤਾਂ ਨਹੀਂ ਹ ਸਾਰੇ ਆਮ ਲੋਕ ਜਿਹੜੇ ਉਹ ਹੀਰੋ ਇਸ ਚੀਜ਼ ਦੇ ਉਹਨਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਉਹਨਾਂ ਨੂੰ ਬਹੁਤ ਬਹੁਤ ਨਮਨ ਹੈ ਬਹੁਤ ਬਹੁਤ ਪ੍ਰਣਾਮ ਹੈ ਤੇ ਉਹਨਾਂ ਵਾਸਤੇ ਮਤਲਬ ਸਤਿ ਸ੍ਰੀ ਅਕਾਲ ਹੈ ਉਹਨਾਂ ਵਾਸਤੇ ਸਿਰ ਝੁਕਦਾ ਹੈ ਉਹਨਾਂ ਲੋਕਾਂ ਵਾਸਤੇ ਤੇ ਉਹਨਾਂ ਲੋਕਾਂ ਨੂੰ ਹੋਰ ਪ੍ਰੋਸਸ ਸਾਹਿਤ ਕਰਨਾ ਜਿਹੜਾ ਕੰਮ ਤੇ ਉਹ ਹੀ ਕਰ ਰਹੇ ਸਾਰੇ ਜਿਹੜੇ ਲੋਕ ਨੇ ਬਾਕੀ ਵੀ ਚਲੋ ਆਉਂਦੇ ਜਾਂਦੇ ਰਹਿੰਦੇ ਲੋਕਾਂ ਨੇ ਆਉਣਾ ਜਾਣਾ ਬਾਹਰੋਂ ਸਾਰੀ ਦੁਨੀਆ ਨਾਲ ਐਸੀ ਗੱਲ ਵੀ ਨਹੀਂ ਕਿ ਬਾਕੀ ਦੁਨੀਆ ਬਾਹਰ ਦੀ ਜਿਹੜੀ ਦੁਨੀਆ ਮੈਨੂੰ ਪਤਾ ਕਿੱਥੋਂ ਕਿੱਥੋਂ ਲੋਕ ਜਿਹੜੇ ਅੱਜ ਵੀ ਮਤਲਬ ਕਈ ਫੋਨ ਆਏ ਵੀ ਅਸੀਂ ਆਣਾ ਆ ਕੇ ਹੱਥੀਂ ਕੰਮ ਕਰਨਾ ਸੋ ਸਾਰੀ ਦੁਨੀਆ ਨਾਲ ਹੈ ਪੰਜਾਬੀ ਸਾਰੀ ਦੁਨੀਆ ਦੇ ਨਾਲ ਹੁੰਦੇ ਆ ਤੇ ਹੁਣ ਜਦੋਂ ਪੰਜਾਬੀਆਂ ਤੇ ਇਹ ਬਈ ਇਹ ਤਾਂ ਸਾਰੀ ਦੁਨੀਆ ਦੀ। ਕਈ ਲੋਕ ਫੋਟੋ ਖਿਚਾਉਂਦੇ ਆ ਕਿਸੇ ਮਦਨ ਦੇ ਪੀਜ ਦਾਾਸ ਕਿ ਲੀਡਰ ਲੋਕ। ਉਹ ਵੀ ਹੁੰਦੇ ਤੇ ਕਈ ਤਰ੍ਹਾਂ ਦੇ ਲੋਕ ਹੁੰਦੇ, ਕਈ ਪ੍ਰਕਾਰ ਦੇ ਲੋਕ ਹੁੰਦੇ ਆ। ਕੋਈ ਕਈ ਲੋਕ ਸਿਰਫ ਆਪਣੇ ਅਰੀਨਾ ਬਣਾਉਂਦੇ ਆ ਜਾਂ ਫੋਟੋ ਖਿਚਾਉਂਦੇ ਆ ਜਾਂ ਇਹ ਵੀ ਉਹ ਮੇਰੀ ਤੋਂ ਉਹਨਾਂ ਨੂੰ ਬੇਨਤੀ ਇਹੀ ਹੈ ਕਿ ਜੇ ਕਿਸੇ ਨੂੰ ਤੁਸੀਂ ਮੰਨ ਲਓ ਮੈਦਾਨ ਨਹੀਂ ਕਹਿੰਦਾ ਮੈਂ ਗਿਫਟ ਕਹਿਣਾ ਹੈ ਕਿ ਜਦੋਂ ਕਦੀ ਆਪਾਂ ਕਿਸੇ ਵਾਸਤੇ ਜਾਂਦੇ ਆ ਤੇ ਉਹ ਜਦੋਂ ਤੁਸੀਂ ਕੋਈ ਚੀਜ਼ ਦਿੰਨੇ ਆ ਉਹਦੀ ਵੀਡੀਓ ਨਾ ਬਣਾਓ ਤਾਂ ਜੋ ਜਦੋਂ ਕਦੀ ਬਾਹਰ ਦੇ ਲੋਕ ਵੀ ਦੇਖਣ ਕਿਉਂਕਿ ਸਾਡੇ ਲੋਕ ਜਿਹੜੇ ਆ ਨਾ ਇਹ ਬਹੁਤ ਪ੍ਰਾਈਡ ਵਾਲੇ ਲੋਕ ਹੈ ਸ਼ਾਨ ਵਾਲੇ ਲੋਕ ਇਦਾਂ ਤਗੜੇ ਹੋ ਕੇ ਜੀਣ ਵਾਲੇ ਲੋਕ ਹੈ ਕੱਲ ਨੂੰ ਕਿਤੇ ਰੀਲਾਂ ਦੇਖਣ ਜਾਂ ਆਪਣੇ ਚੀਜ਼ਾਂ ਜਿਹੜੀਆਂ ਆਪਣੇ ਫੋਟੋ ਦੇਖਣ ਤੇ ਕੋਈ ਪੈਕੇਟ ਫੜਾਉਂਦਾ ਹੋਏ ਤੇ ਉਹਨਾਂ ਨੂੰ ਇਦਾਂ ਛੋਟਾ ਨਾਲ ਥੈਂਕ ਯੂ ਸੋਮਾ ਬਾਈ